ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਬਲਡਰ ਨਿਊਜ਼ ਵੱਡੀ ਖਬਰ ਜੋ ਵੈਸਟਰਨ ਦੀ ਖੇਤਰ ਬਮਿਆਲ ਸੈਕਟਰ ਤੋਂ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਪਠਾਨਕੋਟ ਪੁਲਿਸ ਵੱਲੋਂ ਨਜਾਇਜ਼ ਹਥਿਆਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੌਰਾਨ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਪਠਾਨਕੋਟ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਕੋਲੋਂ ਭਾਰੀ ਮਾਤਰਾ ਵਿੱਚ ਅਤਿਆਧੁਨਿਕ ਹਥਿਆਰ ਅਤੇ ਗੋਲਾ ਬਾਰੂਦ ਬ੍ਰਾਹਮਤ ਕੀਤਾ ਗਿਆ ਇਸ ਦੇ ਕੀਤੇ ਡੀਜੀਪੀ ਪੰਜਾਬ ਬਾਰਡਰ ਰੇਂਜ ਸਦੀਪ ਗੋਇਲ ਨੇ ਪਠਾਨਕੋਟ ਚਿਕਪਾਸ ਕੌਂਫਰੰਸ ਵਿੱਚ ਜਾਣਕਰ ਦੇਂਦੇ ਦੱਸਿਆ ਕਿ 17 ਜਨਵਰੀ 2026 ਨੂੰ ਸੀਆਈਏ ਸਟਾਫ ਪਠਾਨਕੋਟ ਵੱਲੋਂ ਨਾਕੇਬੰਦੀ ਦੌਰਾਨ ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਅਤੇ ਉਸ ਕੋਲੋਂ ਪੁਸ਼ਕਿਸ਼ ਦੇ ਆਧਾਰ ਤੇ ਸੱਦ ਖੇਤਰ ਬਮਿਆਲ ਚੇ ਤਲਾਸ਼ੀ ਅਭਿਆਨ ਚਲਾ ਕੇ ਸੱਦ ਨੇੜਲੇ ਇਲਾਕੇ ਤੇ ਸਿਪਾਏ ਹੋਏ ਹਥਿਆਰਾਂ ਦੇ ਖਜ਼ੀਰੇ ਨੂੰ ਬ੍ਰਾਹਮਤ ਕੀਤਾ ਤਲਾਸ਼ੀ ਦੌਰਾਨ ਪੁਲਿਸ ਨੂੰ 3 AK47 ਰਾਈਫਲਾਂ 5 ਮੈਗਜ਼ੀਨ 2 ਪਿਸਤੌਲ ਜਿਨ੍ਹਾਂ ਵਿੱਚੋਂ ਇੱਕ ਤੁਰਕੀ ਬਣੀ ਹੋਈ ਅਤੇ ਇੱਕ ਚੀਨ ਦੀ ਬਣੀ ਹੋਈ ਅਤੇ ਵੱਖ-ਵੱਖ ਕੈਲੀਬਰ ਦੇ 93 ਜਿੰਦਾ কারਟੂਸ बरामद ਹੋਏ ਨੇ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਐਕਸਪਲੋਸਿਵ ਸਬਸਟੈਂਸ ਐਕਟ 1908 ਆਰਮ ਐਕਟ 1959 ਤੇ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਦੀਆਂ ਸੰਬੰਧਿਤ ਧਾਰਾਵਾਂ ਤਹਿਤ ਇਹ ਮਾਮਲਾ ਦਰਜ ਕਰ ਲਿਆ ਗਿਆ ਇਹ ਬ੍ਰਾਂਧੀਪ ਸੂਬੇ ਦੀ ਸੁਰੱਖਿਆ ਨਾਲ ਜੁੜੀ ਹੋਈ ਇੱਕ ਗੰਭੀਰ ਸਾਜ਼ਿਸ਼ ਨੂੰ ਨਾਕਾਮ ਬਣਾਉਣ ਵਾਲਾ ਇੱਕ ਵੱਡਾ ਕਦਮ ਸੀ ਫਿਲਹਾਲ ਦੋਸ਼ੀ ਤੋਂ ਪੁਸ਼ਕਿਸ਼ ਜਾਰੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਹਥਿਆਰ ਕਿੱਥੋਂ ਲਿਆਂਦੇ ਗਏ ਸਨ ਅਤੇ ਕਿਹੜੇ ਮਕਸਦ ਲਈ ਵਰਤੇ ਜਾ ਰਹੇ ਸੰਦਾਦੀ ਹੈ ਕਿ ਇਹ ਹਥਿਆਰ ਬਮਿਆਲ ਦੇ ਨਜ਼ਦੀਕ ਤੋਂ ਬਰਾਮਦ ਕੀਤੇ ਗਏ ਨੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਗ੍ਰਿਫਤਾਰੀਆਂ ਅਤੇ ਵੱਡੇ ਖੁਲਾਸੇ ਹੋ ਸਕਦੇ ਨੇ ਜਿਖਰੀ ਉਹ ਪੰਜਾਬ ਆਰਡਰ ਨਿਊਜ਼ ਰਕੇਸ਼ ਸ਼ਰਮਾ ਦੀ ਰਿਪੋਰਟ ਬਮਿਆਲ ਦੇਖੋ ਅੱਜ ਮੈਂ ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰ ਰਿਹਾ ਹਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੇ ਲਈ ਆਰਗੇਨਾਈਜ਼ ਕ੍ਰਾਈਮ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਕਰਾਉਣਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਮਾਨਯੋਗ ਸੀਨੀਅਰ ਸਾਹਿਬ ਜਿਹੜੀ ਹਦਾਇਤਾਂ ਦੇ ਤੇ ਚੱਲਦੇ ਹੋਏ ਨਸ਼ੇ ਨੂੰ ਤੇ ਆਰਗੇਨਾਈਜ਼ ਕ੍ਰਾਈਮ ਨੂੰ ਜੜ੍ਹਾਂ ਹੀ ਖਤਮ ਕਰਨ ਤੋਂ ਜੜ੍ਹ ਤੋਂ ਖਤਮ ਕਰਨ ਦਾ ਜਿਹੜਾ ਨਿਸ਼ਚੈ ਹੈ ਅਸੀਂ ਉਹਨੂੰ ਉਸ ਦੀ ਲੜੀ ਦੇ ਵਿੱਚ ਹੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਿੱਤੀ ਗਈ ਹੈ। ਪ੍ਰਧਾਨਕਟਰ ਪੁਲਿਸ ਨੇ ਅ ਜੀ ਦਰਜਿੰਦਰ ਸਿੰਘ ਢਿੱਲੋਂ ਦੇ ਅ ਸਬਸਟੀ ਦੇ ਵਿੱਚ ਇਹਨਾਂ ਦੀ ਟੀਮ ਨੇ ਬਹੁਤ ਸਲਾਘਾਯੋਗ ਕੰਮ ਕੀਤਾ ਜਦੋਂ ਇਹਨਾਂ ਨੇ ਇਹਨਾਂ ਨੇ ਜਿਹੜੀ ਬਹੁਤ ਅੱਛੀ ਸਟੱਜੀ ਕੋਆਰਡੀਨੇਸ਼ਨ ਸੈਂਟਰਲ ਏਜੰਸੀਜ਼ ਨਾਲ ਕਰਕੇ ਜਿਹੜਾ ਟੈਰਿਸਟ ਰਿੰਡਾ ਹੈਗਾ ਜਿਹੜਾ ਪਾਕਿਸਤਾਨ ਬੇਸਡ ਹੈਗਾ ਜਿਹੜਾ ਜਿਸ ਨੂੰ ਆਈਐਸਆਈ ਸਪੋਰਟ ਕਰਦੀ ਹੈ ਉਸ ਵਲੋਂ ਜਿਹੜੇ ਧੱਕੇ ਗਏ ਜਿਹੜੇ ਪੰਜਾਬ ਹਿੰਦੁਸਤਾਨ ਆਪਣੇ ਪੰਜਾਬ ਦੀ ਟਰੈਕਟਰੀ ਦੇ ਵਿੱਚ ਧੱਕੇ ਗਏ ਜਿਹੜੀ ਹਥਿਆਰਾਂ ਦੀ ਖੇਪ ਹੈ ਉਸ ਨੂੰ ਬਰਾਮਦ ਕਰਨ ਦੇ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਕ੍ਰੀ ਸ਼ੋਕ ਸੂਤਰਾਂ ਤੋਂ ਇਹਨਾਂ ਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਚਾਰਜਸਟ ਰਿੰਦਾ ਹੈਗਾ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਇਥੇ ਪੰਜਾਬ ਦੇ ਵਿੱਚ ਸਰਦੀ ਖੇਤਰ ਦੇ ਵਿੱਚ ਥਾਨਕੋਟ ਦੇ ਵਿੱਚ ਨਰੋਡ ਜਮਲ ਸਿੰਘ ਦੇ ਏਰੀਆ ਦੇ ਵਿੱਚ ਤਾਰਾਂ ਦੀ ਇੱਕ ਥੇਪ ਭੇਜ ਰਿਹਾ ਹੈਗਾ ਜੋ ਉਸ ਦੇ ਸਾਥੀਆਂ ਨੇ ਉਹਨੂੰ ਜਾ ਕੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀਗਾ ਸੈਂਟਰਲ ਏਜੰਸੀਜ਼ ਦੇ ਸਹਿਯੋਗ ਨਾਲ ਇਸ ਸਾਰੀ ਥੇਪ ਨੂੰ ਲੋਕੇਟ ਕਰਨ ਦੇ ਵਿੱਚ ਸਾਨੂੰ ਮਦਦ ਮਿਲੀ ਹੈ ਤੇ ਸਾਨੂੰ ਸੈਂਟਰਲ ਏਜੰਸੀਜ਼ ਦਾ ਪੂਰਾ ਸਹਿਯੋਗ ਮਿਲਿਆ ਜਿਸ ਨੂੰ ਬੇਫੂਡੀ ਪ੍ਰਧਾਨਕੁਲ ਪੁਲਿਸ ਨੇ ਤੇ ਐਸਐਸਪੀ ਸਾਹਮਣੇ ਤੇ ਉਹਨਾਂ ਦੇ ਅਫਸਰਾਂ ਨੇ ਅ ਡੀਐਸਪੀ ਵਿਪਨ ਕੁਮਾਰ ਐਸਪੀ ਰਜਿੰਦਰ ਕੁਮਾਰ ਡੀਐਸਪੀ ਲਖਵਿੰਦਰ ਸਬ ਇੰਸਪੈਕਟਰ ਗੁਰਦੀਪ ਇਧਰੋਂ ਮੋਹਿਤ ਅਗੇਨਿਆ ਤੇ ਸਬ ਇੰਸਪੈਕਟਰ ਵਿਜੇ ਕੁਮਾਰ ਨਦੀਕ ਪਰ ਟੀਮਾਂ ਬਣਾਈਆਂ ਤੇੀਆਂ ਵੱਖ-ਵੱਖ ਟੀਮਾਂ ਤੇ ਇਸ ਨੂੰ ਜਿਹੜੀ ਜਿਹੜਾ ਨਰੋਟ ਜਮਲ ਸਿੰਘ ਦਾ ਏਰੀਆ ਸੀ ਇੱਕ ਸਰਚ ਅਭਿਆਨ ਜਿਹੜਾ ਕੀਤਾ ਗਿਆ ਉਸ ਦੇ ਉੱਤੇ ਇਹ ਖੇਪ ਜਿਹੜੀ ਬਰਾਮਦ ਹੋਈ ਹੈ ਜਿਸ ਦੇ ਵਿੱਚ ਤਿੰਨ ਸ਼ਰਟਾਂ ਤੇ ਨਾਲ ਉਹਨਾਂ ਦੇ ਪੰਜ ਮੈਗਜ਼ੀਨ ਹੈਗੇ ਨੇ ਦੋ ਫੋਰਨ ਮੇਡ ਪਿਸਟਲ ਜਗੀਆਂ ਜਿਹੜੀਆਂ 터ਕੀ ਮੇਡ ਤੇ ਇੱਕ ਚਾਈਨਾ ਮੇਡ ਹੈਗੀ ਐ ਜਿਸ ਦੇ ਦੋ ਮੈਗਜ਼ੀਨਸ ਨੇ ਨਾਲ ਤੇ 98 ਲਾਈਵ ਕਾਰਟ੍ਰਿਜਸ ਬਰਾਮਦ ਕਰਨ ਦੇ ਵਿੱਚ ਪਠਾਨਕੋਟ ਨੇ ਸਫਲਤਾ ਪ੍ਰਾਪਤ ਕੀਤੀ ਹੈਗੀ ਐ ਇੱਥੇ ਮੈਂ ਇੱਕ ਜਿਹੜਾ ਚੀਜ਼ ਦੇ ਪਹਿਲੂ ਤੇ ਮੈਂ ਜ਼ੋਰ ਦੇਵਾਂਗਾ ਕਿ ਪਠਾਨਕੋਟ ਪੁਲਿਸ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਹੀ ਅੱਛਾ ਤਾਲਮੇਲ ਕਰਕੇ ਇਸ ਜਿਹੜੀ ਖੇਪ ਦੀ ਜਿਹੜੀ ਬਰਾਮਦਗੀ ਕੀਤੀ ਹੈਗੀ ਹੈ। ਤੋਂ ਅਸੀਂ ਉਸ ਤੇ ਪਰਚਾ ਦਰਜ ਕਰਕੇ ਤੇ ਬਰਾਮਦਗੀ ਕਰਕੇ ਪਰਚਾ ਦਰਜ ਕੀਤਾ ਹੈਗਾ। ਬਰਾਮਦਗੀ ਕੀਤੀ ਹੈਗੀ ਹੈ ਤੇ ਉਸ ਦੇ ਉੱਤੇ ਅੱਗੇ ਤਪੀਸ਼ ਅਸੀਂ ਅ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਟੈਰਰਿਸਟ ਰਿੰਡਾ ਤੇ ਆਈਐਸਆਈ ਦੇ ਸਪੌਂਸਰਡ ਜਿਹੜੇ ਇੱਥੇ ਦੇ ਸਾਰੇ ਕਾਲੀਆਂ ਭੀੜਾ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਉਹਨਾਂ ਨੂੰ ਬੇਨਕਾਬ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਰੋਡਿੰਦੀ ਕਰਾਂਗੇ। ਹਲੇ ਅਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੈਂਟਰਲ ਏਜੰਸੀਜ਼ ਦੀ ਕੋਆਰਡੀਨੇਸ਼ਨ ਨਾਲ ਪਠਾਨਕੋਟ ਪੁਲਿਸ ਨੇ ਇਹ ਹਥਿਆਰਾਂ ਦੀ ਬਰਾਮਦਗੀ ਕੀਤੀ ਹੈਗੀ ਹੈ ਅ ਐਫ ਆਈ ਆ ਦਰਜ ਕਰਕੇ ਮਤਲਬ ਸਾਰਾ ਅਪਰ ਦਰਜ ਹੋ ਗਈ ਹੈ ਤਪੀਛ ਰੰਮੀ ਗਈ ਹੈ ਜਿਸ ਤਰ੍ਹਾਂ ਹੀ ਕੋਈ ਕੋਈ ਚੀਜ਼ ਇਹਦੇ ਵਿੱਚ ਅਪਡੇਟ ਹੋਏਗੀ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇ ਤੇ ਕੋ ਜਿਹੜੇ ਸਾਡੇ ਕੋਲੇ ਸੈਂਟਰਲ ਏਜੰਸੀਜ਼ ਤੋਂ ਇਨਪੁਟ ਸੀਗੀ ਤੇ ਉਹ ਸਾਰੀ ਗੱਲ ਇਹੀ ਹੈ ਕਿ ਇਹ ਓਬਵੀਅਸਲੀ ਜੜੀ ਕੋਈ ਚੀਜ਼ ਸਰਹੱਦੋਂ ਪਾਰੋਂ ਆਂਦੀ ਐ ਤੇ ਉਹ ਕਿਸੇ ਨੂੰ ਡਿਲੀਵਰੀ ਤਾਂ ਹੋਣੀ ਸੀ ਅ ਅਸੀਂ ਉਸੇ ਕਰਕੇ ਇਹ ਐਫ ਆਈ ਆਰ ਕਿ ਜਿਵੇਂ ਮੈਂ ਦੱਸਿਆ ਤਫ਼ਤੀਸ਼ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਜਿਸ ਇਹਨਾਂ ਨੂੰ ਜਿਹੜੇ ਬੰਦਿਆਂ ਨੂੰ ਇਹ ਜਿਹੜੇ ਇਹਦੇ ਆਰਗੇਨਾਈਜ਼ ਸਾਥੀ ਨੇ ਟੈਰਿਸ ਰਿੰਡੇ ਦੇ ਉਹਨਾਂ ਨੂੰ ਬੇਨਕਾਬ ਕਰਾਂਗੇ ਅਤੇ ਉਹਨਾਂ ਵਿਰੁੱਧ ਬੰਦੀ ਲੁੜਿੰਦੀ ਕਾਨੂੰਨੀ ਕਾਰਵਾਈ ਇਹ ਦੇਖੋ ਜੇ ਆਪਾਂ ਗੱਲ ਕਰੀਏ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬ ਦਾ ਸਰਹੱਦੀ ਖੇਤਰ ਹੈਗਾ ਤੇ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੇ ਰਾਹੀਂ ਪੰਜਾਬ ਵਿੱਚ ਅਤੇ ਦੇਸ਼ ਵਿੱਚ ਗੜਬੜੀ ਫੈਲਾਈਏ ਤਾਂ ਪਿੱਛੇ ਜੇ ਸਮੇਂ 'ਚ ਤੁਸੀਂ ਆਪ ਪ੍ਰੈਸ ਵਾਲੇ ਹੋ ਤੇ ਤੁਸੀਂ ਖਬਰਾਂ 'ਚ ਮੀਡੀਆ ਦੇ ਵਿੱਚ ਰਿਪੋਰਟਿੰਗ ਹੁੰਦੀ ਹੈ ਬਹੁਤ ਜ਼ਿਆਦਾ ਡਰੋਨਸ ਦੇ ਰਾਹੀਂ ਇਹ ਜੜੀਆਂ ਨਸ਼ੇ ਦੀਆਂ ਤੇ ਹਥਿਆਰਾਂ ਦੀ ਸਪਲਾਈ ਹੋ ਰਹੀ ਹੈ ਸਰਦੋਂ ਪਾਰ ਉਸੇ ਦੇ ਲੜੀ ਦੇ ਵਿੱਚ ਹੀ ਇਹ ਇੱਕ ਕੋਸ਼ਿਸ਼ ਹੈਗੀ ਆ ਜਿਸ ਨੂੰ ਅੱਜ ਪਠਾਨਕੋਟ ਪੁਲਿਸ ਨੇ ਆਪਣੀ ਬੜੀ ਮੁਸਤੈਦੀ ਨਾਲ ਸੈਂਟਰ ਏਜੰਸੀ ਦੀ ਸਹਾਇਤਾ ਨਾਲ ਇਸ ਨੂੰ ਨਾਕਾਮ ਕੀਤਾ ਕਿੰਨੇ ਮੈਂ ਤੁਹਾਨੂੰ ਦੱਸਿਆ ਕਿ ਇਹ ਹਲੇ ਸਰੋ ਖੇਪ ਬਰਾਮਦ ਹੋਈ ਹੈ ਅਸੀਂ ਇਹਦੇ ਵਿੱਚ ਐਫਆਈ ਦਰਜ ਕਰਕੇ ਤਫ਼ਤੀਸ਼ ਅਸੀਂ ਕਰਾਂਗੇ ਇਸ ਤਰ੍ਹਾਂ ਨੇਰੀ ਵਿੱਚ ਹੋਈ ਹੈ ਜਾਂ ਮੋਹਰ ਦੇ ਵਿੱਚ ਇਹ ਨਰੋਟ ਜੰਮਲ ਸਿੰਘ ਦੇ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਹੈ ਜਿਹੜਾ ਸਰਹੱਦੀ ਖੇਤਰ ਹੈਗਾ ਉੱਥੋਂ ਬਰਾਮਦ ਹੋਈ ਹੈ ਤੇ ਇਸ ਕਰਕੇ ਅਸੀਂ ਹੁਣ ਤਫ਼ਤੀਸ਼ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਢੰਗਾਈ ਨਾਲ ਤਫ਼ਤੀਸ਼ ਕਰਾਂਗੇ ਹਰ ਪਹਿਲੂ ਤੋਂ ਦੇਖਾਂਗੇ ਉਸ ਦੇ ਸਾਥੀਆਂ ਨੂੰ ਜਿਹੜੇ ਜਿਹੜੇ ਉਹਦੇ ਟੱਚ ਚ ਸੀਗੇ ਸਾਡੇ ਕੋਲ ਕਾਫੀ ਟੈਕਨੀਕਲ ਇਨਪੁਟ ਤੇ ਸੈਂਟਰਲ ਏਜੰਸੀ ਦਾ ਸਾਨੂੰ ਭਰਪੂਰ ਸਹਿਯੋਗ ਹੈਗਾ ਤਾਂ ਅਸੀਂ ਫਿਰ ਦੇਖਾਂਗੇ ਅਸੀਂ ਉਹ ਜੜੇ ਦਾ ਇੱਕ ਤੁਹਾਨੂੰ ਦੱਸਿਆ ਕਿ ਪਿਸਤਲ ਤੇ ਇੱਕ ਟਰਕੀ ਮੇਡ ਹੈਗੀ ਐ ਇੱਕ ਚਾਈਨੀਜ਼ ਮੇਡ ਹੈਗੀਆਂ ਅਸॉल्टਾਂ ਜਿਹੜੀਆਂ ਹੈਗੀਆਂ ਬੇਸਿਕਲੀ ਤਾਂ origin ਤਾਂ ਇਹਨਾਂ ਦਾ ਰਸ਼ੀਆ ਤੋਂ ਹੋਇਆ ਫਿਰ ਪਾਕਿਸਤਾਨ ਦੇ ਪਖਤੂਨ ਵਾਲਾ ਚ ਦਾ ਦੂਜੇ ਪਾਸੇ ਡੜੇ ਦੀਆਂ ਵੀ ਬੰਦੀਆਂ ਹੈਗੀਆਂ ਸੋ ਉਹ ਸਾਰੀ ਜੜੀ ਹੈਗੀ ਆ ਚੀਜ਼ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਪਰ ਅਸॉਲਟਸ ਹੈਗੀਆਂ ਕਿੰਨੇ ਸੋਰ ਸਗੇ ਇਹ ਇਹਨਾਂ ਦੀ ਫੋਟੋਗ੍ਰਾਫ ਤੁਹਾਨੂੰ ਉਹਦੇ ਉੱਤੇ ਦਿਖਾ ਦਿੰਦੀ ਆ ਤੁਹਾਨੂੰ ਨਿਜਲੀ ਵੀ ਅਸੀਂ ਟੈਰਰਲ ਨਾਲ ਜੁੜੇ ਰੇ ਮਾਮਲਾ ਜਾਂ ਡੈਰੈਕਟ ਨਹੀਂ ਡੈਰੈਕਟ ਦੇਖੋ ਬੜੀ ਥਿਨ ਲਾਈਨ ਹੈਗੀ ਆ ਔਰਗੇਨਾਈਜ਼ ਕ੍ਰਾਈਮ ਦੀ ਅੱਜ ਕੱਲ ਕਾਫੀ ਜਿਹੜੇ ਪਹਿਲਾਂ ਗੈਂਗਸਟਰ ਸੀ ਉਹ ਰੈਡੀਕਲਾਈਜ਼ ਹੋ ਚੁੱਕੇ ਨੇ ਆਈਐਸਆਈ ਦੀ ਸ਼ਾਹਤਿ ਕੋਈ ਆਈਐਸਆਈ ਉਹਨਾਂ ਨੂੰ ਆਪਣੇ ਵੱਲ ਆਪਣੀ ਜਿਸ ਤਰ੍ਹਾਂ ਕਹਿੰਦੇ ਫੁੱਟ ਸੋਲਜਰਸ ਬਣਾਉਂਦੀ ਆ ਉਹ ਗਾਂ ਪੰਜਾਬ ਦੇ ਜਿਹੜੇ ਕੋਈ ਨੌਜਵਾਨਾਂ ਨੂੰ ਵਰਗਲਾ ਕੇ ਆਪਾਂ ਨੂੰ ਆਪਣੇ ਫੋਲਡ ਦੇ ਵਿੱਚ ਲੈ ਕੇ ਆਉਂਦੇ ਨੇ ਪਰ ਇਤੇਮਾ ਸਲਾਹਾ ਕਰਾਂਗਾ ਪਠਾਨਕੋਟ ਪੁਲਿਸ ਨੇ ਵੀ ਇਸ ਤੋਂ ਪਹਿਲਾਂ ਕਿ ਕੋਈ ਤਾਰਾ ਹੁੰਦਾ ਇਹਨਾਂ ਨੇ ਪਹਿਲਾਂ ਹੀ ਇਸ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਦੇ ਸਹਿਯੋਗ ਨਾਲ ਇਸ ਕਿਪ ਨੂੰ ਬਰਾਮਦ ਕਰ ਲਿਆ ਤੇ ਵੀ ਆਰ ਇਨ ਸੇਫ ਹੈਂਡਸ